ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਕੌਮ ਦੇ ਲੀਡਰ ਵਿਕਾਊ ਹੋਣ, ਜਿਸ ਕੌਮ ਦੇ ਲੀਡਰ ਜਿਨ੍ਹਾਂ ਨੂੰ ਅਸੀਂ ਗੱਦਾਰ ਕਹਿੰਦੇ ਆ ਉਹ ਹੋਣ, ਉਹ ਕੌਮ ਹਮੇਸ਼ਾ ਹੀ ਦਰੀਆਂ ਤੇ ਰਹਿੰਦੀ ਹੈ। ਜੋ ਪਿਛਲੇ 77 ਸਾਲ ਤੋਂ ਇੱਕ ਸਿੱਖ ਕੌਮ ਹੈ ਜਿਹੜੀ ਹਮੇਸ਼ਾ ਦਰੀਆਂ, ਗੋਲੀ ਵੱਜਣੀ ਤੇ NSA ਲੱਗਣੀ, ਇਹ ਇਕੱਲੀ ਸਿੱਖਾਂ ਦੇ ਹੱਥ 'ਚ ਆਈ ਹੈ, ਹੋਰ ਕਿਸੇ ਦੇ ਕੋਲ ਨਹੀਂ ਗਈ। ਇਹਦੀ ਐਗਜ਼ਾਮਪਲ ਕੀ ਹੈ? ਸਾਡੇ ਹਿੰਦੂ ਭਰਾ ਜਿਨ੍ਹਾਂ ਦੀ ਬਹੁ ਗਿਣਤੀ ਹੈ, ਉਹਨਾਂ ਦੇ ਲੀਡਰ ਵੇਖੋ ਉਹਨਾਂ ਦੇ ਨਾਲ ਹੁੰਦੇ ਨੇ। ਉਹਨਾਂ ਨੇ 1984 ਦੇ ਵਿੱਚ ਕੋਹ ਕੋਹ ਕੇ ਸਿੱਖ ਮਾਰੇ, ਗਲਾਂ 'ਚ ਟਾਇਰ ਪਾਏ, 300 ਤੋਂ 350 ਗੁਰਦੁਆਰੇ ਨੂੰ ਇੰਡੀਆ 'ਚ ਅੱਗ ਲਾਈ। ਮਜਾਲ ਹੈ ਕਿਸੇ ਉਹਨਾਂ ਦੇ ਬੰਦੇ ਨੂੰ ਕਿਤੇ NSA ਲੱਗੀ ਹੋਵੇ ਜਾਂ ਕਿਸੇ ਨੂੰ ਫਾਂਸੀ ਹੋ ਜੇ। ਉਹ ਹੁੰਦੇ ਨੇ ਆਪਦੀ ਕੌਮ ਦੇ ਲੀਡਰ। ਅੱਜ ਤੀਕਰ ਹਿੰਦੁਸਤਾਨ ਦੇ ਵਿੱਚ ਜਦੋਂ ਵੀ ਕੋਈ ਕਤਲੇਆਮ ਹੋਇਆ ਹੈ, ਉਸ ਕੌਮ ਦੇ ਲੀਡਰਾਂ ਨੇ ਆਪਦੀ ਕੌਮ ਦੇ ਨਾਲ ਖਲੋਤੇ ਨੇ ਉਹ, ਚਾਹੇ ਉਹਨਾਂ ਨੇ ਗੁਨਾਹ ਕੀਤਾ ਹੈ। ਅੱਜ ਤੀਕਰ ਹਿੰਦੁਸਤਾਨ ਦੀ ਕਿਸੇ ਵੀ ਚੇਅਰ ਨੇ, ਕਿਸੇ ਵੀ ਕੁਰਸੀ ਨੇ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ। ਇੱਕ ਸਿੱਖ ਹੈ, ਪਿਛਲੇ ਸਾਲ 18 ਮਾਰਚ ਦੀ ਗੱਲ ਹੈ, ਕਾਂਗਰਸੀ ਪ੍ਰਧਾਨ ਵਿਧਾਨ ਸਭਾ 'ਚ ਕਹਿੰਦਾ ਸੀ ਕਿ ਇਹ ਜਿਹੜਾ ਆਦਮੀ ਹੈ ਇਹਦੀ ISI ਨਾਲ ਸੰਬੰਧ ਨੇ। ਚਲੋ ਉਹਨੇ ਸਾਡੇ ਬਾਰੇ ਵੀ ਕਿਹਾ, ਇੱਕ ਲਫ਼ਜ਼ ਹੈ ISI ਨਾਲ ਕਹਿ ਦਿਓ ਬਸ ਠੀਕ ਆ, ਸਾਡਾ ਕੰਮ ਤਾਂ ਹੋ ਜਾਣਾ। ਤਾਂ ਅਕਾਲੀਆਂ ਨੇ ਇਹ ਕਿਹਾ ਕਿ ਸਾਨੂੰ ਇਹ ਬੰਦਾ ਦੇ ਦਿਓ, 2 ਦਿਨਾਂ 'ਚ ਅਸੀਂ ਇਹਨੂੰ ਬੰਦਾ ਬਣਾ ਦਿਆਂਗੇ। ਹੁਣ ਇਹ ਤੁਹਾਡੀ ਕੌਮ ਦੇ ਲੀਡਰ ਨੇ, ਅਕਾਲੀ ਤੁਹਾਡੇ ਉਲਟ, ਕਾਂਗਰਸੀ ਤੁਹਾਡੇ ਉਲਟ, ਨਾ ਇਹਨਾਂ ਦੇ ਸਿੰਘ ਲੱਗੇ ਹੋਏ ਨੇ, ਤਾਂ ਚੁੱਕ ਕੇ NSA ਲਾਤੀ। ਜਿਹੜੀ ਮੌਜੂਦਾ ਸਰਕਾਰ ਹੈ ਇਹ ਵੀ ਸਿੰਘ ਨੇ। ਦੱਸੋ NSA ਲੱਗਣ ਵਾਲੀ ਗੱਲ ਹੈ ਸੀ ਇਸ ਦੇ ਵਿੱਚ ਕੋਈ? ਇੱਕ ਆਦਮੀ ਆਪਦੇ ਧਰਮ ਬਾਰੇ ਗੱਲ ਕਰਦਾ, ਪ੍ਰਚਾਰ ਕਰਦਾ ਹੈ, ਉਹ ਕਹਿੰਦਾ 1984 ਦਾ ਜਸਟਿਸ ਨਹੀਂ ਮਿਲਿਆ ਤੇ ਉਸ ਤੇ NSA ਲਾ ਦਿਓ। ਹੁਣ ਤੁਸੀਂ ਇਹਨਾਂ ਲੀਡਰਾਂ ਦੇ ਕਿਰਦਾਰ ਵੇਖੋ। ਇੱਕ ਉਹ ਆਦਮੀ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ 2007 ਦੇ ਵਿੱਚ, ਉਸ ਨੂੰ ਨਾ ਕਾਂਗਰਸੀ ਮਾੜਾ ਕਹਿ ਰਿਹਾ, ਨਾ ਅਕਾਲੀ ਮਾੜਾ ਕਹਿ ਰਿਹਾ। ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੁੰਦੀ ਆ ਪੰਜਾਬ ਦੇ ਅੰਦਰ, ਕੋਈ ਵੀ ਅਕਾਲੀ ਜਾਂ ਕਾਂਗਰਸੀ ਉਸ ਬਾਬੇ ਦੇ ਉਲਟ ਨਹੀਂ ਬੋਲਦਾ। ਕੋਈ ਇਹ ਨਹੀਂ ਕਹਿੰਦਾ ਕਿ NSA ਲਾ ਦਿਓ, ਕੋਈ ਇਹ ਨਹੀਂ ਕਹਿੰਦਾ ਕਿ 2 ਦਿਨ ਸਾਨੂੰ ਦੇ ਦਿਓ ਅਸੀਂ ਬੰਦਾ ਬਣਾ ਦਿਆਂਗੇ।
ਯਾਰ, ਤੁਹਾਨੂੰ ਸੰਗ ਆਉਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ ਆਪ ਨੂੰ। ਜਿਹੜੀ ਆਪਦੀ ਕੌਮ ਦੀ ਗੱਲ ਕਰਦੇ ਨੇ, ਉਹਨਾਂ ਨੂੰ ਤੁਸੀਂ ਆਪ ਹੀ ਮਰਾਉਂਦੇ ਜੇ। ਹੁਣ ਮੈਂ ਪਿੱਛੇ ਜਿਹੇ ਲਾਹੌਰ ਗਿਆ ਤਾਂ ਉੱਥੇ ਇੱਕ ਗੱਲ ਬੜੀ ਸੋਹਣੀ ਕੀਤੀ ਮੁਸਲਮਾਨ ਭਰਾ ਨੇ। ਉਹ ਕਹਿੰਦਾ ਜੀ, ਸਾਡਾ ਬੜਾ ਜੀ ਕਰਦਾ ਹੁੰਦਾ ਸੀ ਕਿ ਪੱਗ ਰਾਜ ਕਰਦੀ ਤਾਂ ਦੋਨੋਂ ਪੰਜਾਬ ਇਕੱਠੇ ਹੁੰਦੇ। ਤੇ ਕਹਿੰਦੇ ਹੁਣ ਕਹਿੰਦੇ ਆ, ਅੱਲਾ ਤੂੰ ਬੜਾ ਵਧੀਆ ਕੀਤਾ ਹੈ, ਸਾਨੂੰ ਤੁਹਾਡੇ ਨਾਲੋਂ ਅੱਡ ਕੱਢ ਲਿਆ। ਮੈਂ ਕਾਰਨ? ਆਂਹਦਾ ਕਾਰਨ ਇਹ ਹੈ ਕਿ ਤੁਸੀਂ ਤਾਂ ਆਪਦੇ ਅੱਲਾ ਦੀ ਬਾਣੀ ਗਲੀਆਂ 'ਚ ਰੋਲਤੀ, ਸਾਡਾ ਤੁਸੀਂ ਕੀ ਕਰਨਾ ਸੀ? ਲਾਹਨਤ ਹੈ ਇਸ ਗੱਲ ਤੋਂ ਬਾਅਦ ਸਾਡੇ ਲੀਡਰਾਂ ਨੂੰ, ਜਿਨ੍ਹਾਂ ਨੇ ਆਪਦੇ ਸਿੱਖਾਂ ਨੂੰ ਮਾਰਿਆ, ਆਪਦੇ ਮੁੰਡਿਆਂ ਨੂੰ NSA ਲਵਾ ਕੇ ਬਾਹਰ ਭੇਜਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹਨੂੰ ਕੀ ਕਹੋਗੇ ਤੁਸੀਂ? ਇਹਨੂੰ ਕੀ ਕਹਾਂਗੇ? ਇਹ ਆਜ਼ਾਦੀ ਹੈ? ਅੱਜ ਪੱਛਮੀ ਬੰਗਾਲ ਦੇ ਵਿੱਚ ਜਿਹੜੇ ਸਾਡੇ ਭਰਾ ਪੁਲਿਸ ਅਫਸਰ ਨੇ ਜਾਂ ਅਫੀਸਰ ਨੇ, ਉਹਨਾਂ ਨੂੰ ਇਹ ਨਹੀਂ ਪਤਾ, ਜਿੰਨਾ ਮਰਜ਼ੀ ਕਰ ਲਓ ਇਸ ਹਕੂਮਤ ਦਾ, ਇਹਨਾਂ ਦੇ ਅੰਦਰ ਇੱਕੋ ਹੀ ਗੱਲ ਹੈ ਕਿ ਤੁਸੀਂ ਖਾਲਿਸਤਾਨੀ ਹੋ, ਤੁਸੀਂ ਅੱਤਵਾਦੀ ਹੋ। ਇੱਕ IPS ਅਫਸਰ ਦੇ ਨਾਲ ਬਾਹਰਲੀ ਸਟੇਟ ਦੇ ਵਿੱਚ ਇਸ ਹਕੂਮਤ ਦੇ ਅੱਗੇ ਲੀਡਰਾਂ ਨੇ ਇਹ ਕਿਹਾ ਕਿ ਤੂੰ ਤਾਂ ਖਾਲਿਸਤਾਨੀ ਹੈ, ਤੂੰ ਤਾਂ ਅੱਤਵਾਦੀ ਹੈ। ਦੱਸ ਯਾਰ, ਕਿੰਨਾ ਮਰਜ਼ੀ ਕਰ ਲਓ ਇਹਨਾਂ ਲੋਕਾਂ ਦਾ। ਅਗਰ ਤੁਹਾਡੇ ਲੀਡਰ ਚੰਗੇ ਹੁੰਦੇ, ਇਸ ਪੁਆਇੰਟ ਤੇ ਕੋਈ ਵੀ ਪੰਜਾਬ ਦਾ ਲੀਡਰ ਉੱਥੇ ਬੋਲਿਆ ਨਹੀਂ। ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਐਜੀਟੇਸ਼ਨ ਤੇ ਆਉਣੇ ਆ, ਇੱਕ ਪੱਗ ਨੂੰ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ। ਬੋਲਦੇ ਕੌਣ ਨੇ? ਆਹ ਜਿਹੜੇ ਬੈਠੇ ਨੇ ਜਥੇਬੰਦੀਆਂ। ਜੇ ਬੋਲਣਾ ਹੀ ਇਹਨਾਂ ਨੇ ਹੈ, ਜੇ ਤੁਰਨਾ ਹੀ ਇਹਨਾਂ ਨੇ ਸਾਡੇ ਨਾਲ ਪੰਜਾਬ ਦੇ ਵਿੱਚ, ਤਾਂ ਫਿਰ ਤੁਸੀਂ ਇਹਨਾਂ ਲੀਡਰਾਂ ਦੀ ਆਓ ਭਗਤ ਕਿਉਂ ਕਰਦੇ ਹੋ? ਫਿਰ ਇਹਨਾਂ ਲੀਡਰਾਂ ਦੀ ਇੱਜ਼ਤ ਕਿਉਂ ਕਰਦੇ ਹੋ? ਕਿਉਂ ਇਹਨਾਂ ਦੀਆਂ ਟਰਾਲੀਆਂ ਤੇ ਚੜ੍ਹ ਕੇ ਤੁਰੇ ਫਿਰਦੇ ਹੋ ਤੁਸੀਂ? ਸੋ ਪੰਜਾਬ ਦੇ ਅੰਦਰ ਜੇ ਸਿੱਖਾਂ ਦਾ ਇੰਨਾ ਮਾੜਾ ਹਾਲ ਹੋਇਆ ਹੈ, ਜਾਂ ਅੱਜ ਇੱਕ ਸਾਲ ਦੇ ਲਗਭਗ ਹੋ ਗਿਆ ਹੈ, ਮੁੰਡੇ ਉੱਥੇ ਬੈਠੇ ਹੋਏ ਨੇ, ਤੇ ਇਹਦੇ ਵਿੱਚ ਰੋਲ ਕਿਹਦਾ? ਸਾਡਾ ਆਪ ਦਾ ਰੋਲ ਵੀ। ਹੁਣ ਇਲੈਕਸ਼ਨ ਆ ਜਾਣਗੇ, ਇੱਕ ਮਹੀਨੇ ਦੇ ਬਾਅਦ ਅਸੀਂ ਫੇਰ ਇਹਨਾਂ ਦੀਆਂ ਟਰਾਲੀਆਂ ਤੇ ਚੜ੍ਹ ਕੇ ਨਾਅਰੇ ਮਾਰਦੇ ਆਂ ਕਿ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਾਹਦੀ ਸੋਚ ਹੈ ਇਹਨਾਂ ਦੀ ਯਾਰ? ਤੁਹਾਨੂੰ ਮਾਰਿਆ, ਤੁਹਾਨੂੰ ਕੁੱਟਿਆ, ਤੁਹਾਨੂੰ ਗੋਲੀਆਂ ਵੱਜਦੀਆਂ ਨੇ ਤੇ ਤੁਸੀਂ ਉਹਨਾਂ ਦੀ ਸੋਚ ਨੂੰ ਸੱਚ ਕਹਿ ਰਹੇ ਹੋ। ਜਦੋਂ ਵੀ ਪੰਜਾਬ ਦੇ ਅੰਦਰ ਕੋਈ ਵੀ ਹਕੂਮਤ ਇੱਥੇ ਜ਼ਬਰਦਸਤੀ ਕਰਦੀ ਹੈ ਤਾਂ ਸਾਡਾ ਪੰਜਾਬ ਦਾ ਮੁੰਡਾ ਜਾਂ ਉਹਨੂੰ ਗੋਲੀ ਵੱਜਦੀ ਹੈ, ਉਹਦੀ ਜਦੋਂ ਮਿੱਟੀ ਘਰ ਅੱਪੜ ਜਾਂਦੀ, ਉਹਦੀ ਲਾਸ਼ ਘਰ ਅੱਪੜਦੀ ਹੈ, ਤਾਂ ਇਹ ਲੀਡਰ ਜਿਵੇਂ ਗਿਰਝਾਂ ਜਾਂਦੀਆਂ ਨੇ ਮਾਸ ਦੇ ਉੱਪਰ, ਉਵੇਂ ਲਾਸ਼ਾਂ ਦੇ ਕੋਲ ਅੱਪੜ ਜਾਂਦੇ ਨੇ। ਅਸੀਂ ਫੇਰ ਇਕੱਠੇ ਹੋ ਕੇ ਪਿੰਡਾਂ ਦੇ ਵਿੱਚ ਹੱਥ ਜੋੜ ਕੇ ਇਹਨਾਂ ਦੇ ਕੋਲ ਖਲੋ ਜਾਂਦੇ ਹਾਂ। ਗਲਤੀ ਕਿਹਦੀ ਹੈ? ਗਲਤੀ ਤੁਹਾਡੀ ਆਪ ਦੀ ਹੈ। ਤੁਸੀਂ ਆਪਦੇ ਮੁੰਡਿਆਂ ਨੂੰ ਇਹ ਸਿਖਾ ਦਿੱਤਾ, ਪੋਤਰੇ ਨੂੰ ਇਹ ਸਿਖਾ ਦਿੱਤਾ ਕਿ ਇੱਕ ਲੀਡਰ ਆਵੇਗਾ ਤੇ ਤੂੰ ਸਰੋਪਾ ਉਹਦੇ ਗਲ 'ਚ ਪਾਉਣਾ। ਕਿਉਂ ਪਾਵੇਗਾ ਭਈ ਉਹ?
ਕਿਤੇ ਲਾਹੌਰ ਦੇ ਵਿੱਚ ਜਾ ਕੇ ਆਪਦੇ ਪੁਰਾਣੇ ਲੋਕਾਂ ਬਾਰੇ ਪੁੱਛਿਆ ਜੇ ਕਿ ਉਹਨਾਂ ਦੇ ਕੀ ਕਿਰਦਾਰ ਸੀ? ਮੈਂ ਉੱਥੇ ਜਾ ਕੇ ਪਤਾ ਕੀਤਾ ਤਾਂ ਕਹਿੰਦੇ ਆਪਣੇ ਸੈਫੂਦੀਨ ਸਾਹਿਬ, ਫਕੀਰ ਸੈਫੂਦੀਨ ਨੇ ਦੱਸਿਆ ਕਿ ਤੁਹਾਡਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਸੀ, 6 ਮਹੀਨੇ ਅੰਗਰੇਜ਼ ਬੈਠਾ ਰਿਹਾ ਵੇਟ ਕਰਦਾ, ਇੱਕ ਵਾਰੀ ਸਿਰ ਨਹੀਂ ਝੁਕਾਇਆ। ਅੰਗਰੇਜ਼ ਹਾਰ ਕੇ ਕਹਿੰਦਾ, ਕਿਹੋ ਜਿਹਾ ਬਾਦਸ਼ਾਹ ਹੈ? ਤਾਂ ਉਹ ਕਹਿੰਦਾ, ਮੈਂ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਣਾਇਆ ਹੋਇਆ, ਮੈਂ ਪੰਜਾਬ ਦਾ ਬਾਦਸ਼ਾਹ, ਤੇਰੇ ਅੱਗੇ ਮੈਂ ਝੁਕਦਾ ਨਹੀਂ। ਤਾਂ ਅੰਗਰੇਜ਼ ਨੇ 6 ਮਹੀਨਿਆਂ ਦੇ ਬਾਅਦ ਜਾ ਕੇ ਗੋਡੇ ਟੇਕ ਕੇ ਸਮਝੌਤਾ ਕੀਤਾ ਸੀ। ਉਹਨੂੰ ਕਹਿੰਦੇ ਨੇ ਬਾਦਸ਼ਾਹ। ਉੱਥੋਂ ਦੇ ਸਿੱਖਾਂ ਦੇ ਕਿਰਦਾਰ ਕੀ ਸੀ? ਮੈਂ ਪਿੱਛੇ ਜੇ ਜਦੋਂ ਗਿਆ ਤੇ ਇੱਕ ਘਰ ਮੈਨੂੰ ਮੁਸਲਮਾਨ ਭਰਾ ਲੈ ਗਿਆ। ਉਹਨੇ ਆਪਦੀ ਪੋਤਰੀ ਨੂੰ ਆਵਾਜ਼ ਮਾਰੀ ਕਿ ਪੁੱਤਰ ਆ, ਇੱਕ ਉਧਰੋਂ ਸਿੱਖ ਵਕੀਲ ਆਇਆ ਹੈ। ਤਾਂ ਉਹ ਪੋਤਰੀ ਉਹਦੀ ਆਈ, 25 ਕੁ ਸਾਲ ਦੀ ਹੋਣੀ ਹੈ, ਤੇ ਆ ਕੇ ਉਹਨੇ ਬਾਬੇ ਨਾਨਕ ਦੇ, ਗੁਰੂ ਨਾਨਕ ਦੇਵ ਮਹਾਰਾਜ ਦੇ ਸ਼ਬਦ ਬੋਲੇ। ਤਾਂ ਮੈਂ ਰਾਣਾ ਸ਼ਹਿਬਾਜ਼ ਨੂੰ ਕਿਹਾ, ਮੈਂ ਕਿਹਾ, ਯਾਰ ਮੈਂ ਇਹਨਾਂ ਨੂੰ ਜਾਣਦਾ ਨਹੀਂ, ਇਹ ਮੇਰੇ ਸਾਹਮਣੇ। ਉਹ ਕਹਿੰਦੇ, ਵਕੀਲ ਸਾਹਿਬ, ਤੁਹਾਡੀ ਪੱਗ ਦੀ ਇੱਜ਼ਤ ਹੀ ਇੰਨੀ ਇੱਥੇ ਇਸ ਪੰਜਾਬ ਦੇ ਅੰਦਰ। ਇਹਨਾਂ ਦੇ ਅੰਦਰ ਇੱਕੋ ਚੀਜ਼ ਹੈ ਕਿ ਜਿੰਨੀ ਪੱਗ ਵਫਾਦਾਰ ਹੈ, ਓਨੀ ਕੋਈ ਚੀਜ਼ ਵਫਾਦਾਰ ਨਹੀਂ ਹੋ ਸਕਦੀ ਦੁਨੀਆ ਦੇ ਉੱਪਰ। ਤਾਂ ਮੈਂ ਕਿਹਾ, ਸਾਡੇ ਤਾਂ ਕਿਰਦਾਰ ਹੀ ਖਤਮ ਹੋ ਗਏ। ਆਂਹਦੇ ਵਕੀਲ ਸਾਹਿਬ, ਆਹੀ ਤਾਂ ਗੱਲ ਅਸੀਂ ਕਹਿੰਦੇ ਆ ਕਿ ਤੁਸੀਂ ਚੰਗੇ ਹੋ ਗਏ ਜੇ ਪਾਸੇ ਹੋ ਗਏ, ਤੁਸੀਂ ਤਾਂ ਆਪਦੇ ਅੱਲਾ ਦੀ ਬਾਣੀ ਨਹੀਂ ਛੱਡੀ, ਸਾਡੀ ਕਿੱਥੇ ਛੱਡਣੀ ਸੀ। ਤੁਹਾਡੇ ਲੀਡਰਾਂ ਨੇ ਤੁਹਾਨੂੰ ਖਤਮ ਕਰ ਦਿੱਤਾ, ਤੁਹਾਡਾ ਕਿਰਦਾਰ ਖਤਮ ਕਰ ਦਿੱਤਾ। ਪਰ ਅਸੀਂ ਲੋਕ ਅੱਜ ਤੀਕਰ ਉਹਨਾਂ ਦੇ ਨਾਲ ਹੀ ਰਹੇ ਆ। ਪਤਾ ਨਹੀਂ ਕਾਰਨ ਕੀ ਹੈ, ਸਾਨੂੰ ਕੀ ਬਿਮਾਰੀ ਆਉਂਦੀ ਹੈ, ਅਸੀਂ ਕਿਤੇ ਵੀ ਉਹਨਾਂ ਦਾ ਖਹਿੜਾ ਨਹੀਂ ਛੱਡਿਆ। ਜੇ ਹੁਣ ਵੀ ਕੋਈ ਆ ਜਾਏਗਾ ਤੇ ਹੁਣ ਅਸੀਂ ਸਾਰੇ ਉੱਠ ਕੇ ਖੜੇ ਹੋ ਜਾਂਗੇ ਕਿ ਫਲਾਣੇ ਪ੍ਰਧਾਨ ਜੀ, ਫਲਾਣੇ ਚੇਅਰਮੈਨ ਆਏ ਨੇ। ਦੇਖੋ, ਅੱਜ ਸਿੱਖਾਂ ਨੂੰ ਗੋਲੀ ਵੱਜਦੀ ਹੈ, ਸਿੱਖ ਅੱਜ 10 ਮੁੰਡੇ ਜਿਹੜੇ ਇੱਕ ਸਾਲ ਤੋਂ ਅੰਦਰ ਆਏ ਨੇ, ਕਿੰਨਾ ਕੁ ਚਿਰ ਲੀਡਰ ਤੁਹਾਡੇ ਮਗਰ ਉਹਨਾਂ ਨੇ ਪ੍ਰੋਟੈਸਟ ਕੀਤਾ ਹੈ? ਕਿਹੜਾ ਲੀਡਰ ਤੁਹਾਡੇ ਨਾਲ ਖਲੋਤਾ ਅਕਾਲੀਆਂ ਜਾਂ ਕਾਂਗਰਸੀਆਂ ਚੋਂ ਜਾਂ ਆਮ ਆਦਮੀ ਪਾਰਟੀ ਚੋਂ? ਜੇ ਤੁਹਾਡੇ ਨਾਲ ਇਹ ਨਹੀਂ ਖਲੋਂਦੇ ਤਾਂ ਫਿਰ ਤੁਸੀਂ ਇਹਨਾਂ ਦੇ ਮਗਰ ਕਿਉਂ ਤੁਰਦੇ? ਕਿਉਂ ਆਪਦੀਆਂ ਪੀੜ੍ਹੀਆਂ ਨੂੰ ਸਿਖਾਉਂਦੇ ਜੇ ਕਿ ਪੁੱਤਰ ਸਰੋਪਾ ਪਾ, ਪੁੱਤਰ ਤੇਰੇ ਤਾਂ ਕਰਮ 'ਚ ਇਹ ਲਿਖਿਆ ਹੈ ਕਿ ਤੂੰ ਹਮੇਸ਼ਾ ਗੁਲਾਮ ਆਂਗੂ ਰਹਿਣਾ। ਜੇ ਤੁਸੀਂ ਆਪਦੇ ਪੁੱਤਰਾਂ ਨੂੰ ਕਿਤੇ ਪੰਜਾਬ ਦਾ ਰਾਜ ਪੜ੍ਹਾਇਆ ਹੁੰਦਾ, ਕਿਤੇ ਪੜ੍ਹਾਇਆ ਹੁੰਦਾ ਕਿ ਪੰਜਾਬ ਦਾ ਰਾਜ ਕਿਵੇਂ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ, ਤੇ ਅੱਜ ਸਾਡੀ ਇਹ ਦਿਸ਼ਾ ਨਹੀਂ ਸੀ ਹੋਣੀ। ਸਾਨੂੰ ਪਤਾ ਹੁੰਦਾ ਅਸੀਂ ਗੱਲ ਕਿਵੇਂ ਕਰਨੀ ਹੈ। ਇਹ ਗੱਲ ਬਣਦੀ ਹੈ ਕਿ ਜਿਹਦੇ ਤੇ 295 ਦੀ ਧਾਰਾ ਲੱਗੇ, ਆਖਣਾ ਜੀ ਅਕਾਲੀ ਦਲ ਹੈ। ਜਿਨ੍ਹਾਂ ਤੇ ਐਲੀਗੇਸ਼ਨ ਲੱਗਣ, ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਲੈ ਆਂਦਾ, ਉਹ ਅਕਾਲੀ ਦਲ ਹੈ। ਅਕਾਲੀ ਦਲ ਕੌਣ ਸੀ? ਮੈਂ ਉੱਥੇ ਗਿਆ ਤਾਂ ਨਨਕਾਣਾ ਸਾਹਿਬ ਦੇ ਦੋ ਤਿੰਨ ਵਿੰਡੋ ਨੇ ਜਿਹਦੇ ਵਿੱਚ 7 ਤੋਂ 8 ਗੋਲੀਆਂ ਦੇ ਨਿਸ਼ਾਨ ਨੇ। ਜਥੇਦਾਰ ਧਾਰੋਵਾਲ ਕਿਹਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਗੋਲੀ ਨਹੀਂ ਵੱਜਣ ਦੇਣੀ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਪਣੇ ਆਪ ਨੂੰ ਕਵਰ ਕੀਤਾ, ਗੋਲੀ ਵੱਜਦੀ ਹੈ, ਬੰਦੇ ਦੀ ਜਾਨ ਚਲੇ ਜਾਂਦੀ ਹੈ, ਉਹ ਸੀ ਅਕਾਲੀ ਦਲ। ਜਿਹਨੇ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਆਪਦੀ ਜਾਨ ਦਿੱਤੀ, ਉਹਨੂੰ ਅਸੀਂ ਅਕਾਲੀ ਬੋਲਦੇ ਸੀ। ਹੁਣ ਕੀ ਹੋਇਆ? ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਤੇ ਸਾਡੇ ਸਿੱਖ ਲੀਡਰ ਅੰਦਰ ਬੈਠੇ ਹੱਸਦੇ ਸੀ। ਹੁਣ ਜੋ ਮੁੰਡੇ ਮਰਦੇ ਨੇ, ਹੁਣ ਜੋ ਫੇਕ ਐਨਕਾਊਂਟਰ ਹੋਏ, ਤੇ ਜੇ ਉਦੋਂ ਹੀ ਤੁਸੀਂ ਦੱਸ ਦਿੰਦੇ ਉਹਨਾਂ ਡੇਰੇ ਵਾਲਿਆਂ ਨੂੰ ਕਿ ਅਸੀਂ ਤਾਂ ਅਕਾਲੀ ਆ ਯਾਰ, ਤੁਹਾਡੀ ਹਿੰਮਤ ਕਿਵੇਂ ਪੈ ਗਈ ਗੁਰੂ ਗ੍ਰੰਥ ਸਾਹਿਬ ਨੂੰ ਛੇੜਨ ਦੀ ਜਾਂ ਗੱਲ ਕਰਨ ਦੀ? ਫੇਰ ਕਹਿੰਦੇ ਕਿ ਤੁਸੀਂ ਅਕਾਲੀ ਜੇ, ਤੁਹਾਨੂੰ ਘਰੋਂ ਖਿੱਚ ਕੇ ਅਸੀਂ ਰਾਜ ਦਿੰਦੇ ਲਿਆ ਕੇ ਅਸੀਂ। ਸੋ ਸਾਡਾ ਆਪਦਾ ਕਿਰਦਾਰ ਗਿਆ, ਜਦੋਂ ਕਿਰਦਾਰ ਗਿਆ ਤੇ ਸਾਡੇ ਇਹ ਹਾਲਾਤ ਹੋਏ। ਅੱਜ ਹੁਣ ਇੱਥੇ ਗੋਲੀ ਵੱਜੀ ਆ ਮੁੰਡੇ ਨੂੰ, ਉਹ ਇੱਕ ਪੰਜਾਬ ਦਾ ਮੁੰਡਾ ਸੀ ਤੇ ਥੱਲੇ ਕੋਈ ਲਿਖੀ ਜਾਂਦਾ ਸੀ ਕਿ ਚੰਗਾ ਹੋਇਆ ਇੱਕ ਖਾਲਿਸਤਾਨੀ ਕਮ ਹੁਆ। ਤਾਂ ਵਾਹ ਤੁਹਾਡੇ ਬੱਲੇ, ਹੋਰ ਇਹਨਾਂ ਨੂੰ ਪੂਜੋ, ਹੋਰ ਇਹਨਾਂ ਲਈ ਜਾਨਾਂ ਦਿਓ, ਕੀ ਫਾਇਦਾ ਹੋਇਆ? ਤੇ ਸਾਡੇ ਸਿੱਖ ਪੁਲਿਸ ਅਫਸਰ ਨੂੰ ਮੈਂ ਰਿਕੁਐਸਟ ਕਰੂੰਗਾ, ਤੁਸੀਂ ਆਪਦੇ ਭਰਾਵਾਂ ਨੂੰ, ਆਪਦੇ ਮੁੰਡਿਆਂ ਨੂੰ ਗੋਲੀਆਂ ਕਿਉਂ ਮਾਰਦੇ ਜੀ? ਜਦੋਂ ਤੁਹਾਡੇ ਚਿਹਰੇ ਹੀ ਹਿੰਦੁਸਤਾਨ ਦੀ ਹਕੂਮਤ ਦੇ ਅੰਦਰ ਤੁਸੀਂ ਖਾਲਿਸਤਾਨੀ ਤੇ ਅੱਤਵਾਦੀ ਹੋ, ਫਿਰ ਤੁਸੀਂ ਕਾਨੂੰਨ ਨੂੰ ਹੱਥ ਕਿਉਂ ਲੈਂਦੇ? ਕਾਨੂੰਨ ਨੂੰ ਹੱਥ 'ਚ ਲੈ ਕੇ ਆਪਦਿਆਂ ਨੂੰ ਗੋਲੀਆਂ ਕਿਉਂ ਮਾਰਦੇ ਹੋ? ਸੋ ਮੈਂ ਗੱਲ ਕਹੂੰਗਾ, ਭਾਈ ਅੰਮ੍ਰਿਤਪਾਲ ਇੱਕ 27 ਕੈਮਰੇ ਲਾ ਦੇਣੇ ਯਾਰ, ਇੱਕ ਬੰਦਾ ਕਮਰੇ 'ਚ ਬੈਠਾ, 27 ਕੈਮਰੇ ਲਾ ਦਿਓ, ਟਾਇਲਟ 'ਚ ਲਾ ਦਿਓ, ਕਿ ਲਾਹਨਤ ਹੈ ਇਹੋ ਜਿਹੀ ਹਿੰਦੁਸਤਾਨ ਦੀ ਹਕੂਮਤ ਨੂੰ, ਜਿਨ੍ਹਾਂ ਨੂੰ ਇਸ ਰਾਜ ਤੇ ਬਿਠਾਉਣ ਵਾਲੀ ਪੱਗ ਸੀ। ਜੇ ਪੱਗ ਨਾ ਹੁੰਦੀ ਤਾਂ ਇਹਨਾਂ ਦੀ ਡੈਮੋਕ੍ਰੇਸੀ ਕਿੱਥੇ ਜਾਂਦੀ? ਦਿੱਲੀ ਲਾਹੌਰ ਦੇ ਸ਼ਾਹੀ ਕਿਲੇ ਦੇ ਨਾਲ ਜਿੱਥੇ ਹਜ਼ਾਰਾਂ ਸਿੱਖਾਂ ਦੇ ਕਤਲ ਕਰਕੇ ਉੱਥੇ ਰੱਖੇ ਜਾਂਦੇ ਸੀ ਉਹਨਾਂ ਦੇ ਸਿਰ, ਉੱਥੋਂ ਮੈਂ ਕਿਹਾ ਸੀ ਡੈਮੋਕ੍ਰੇਸੀ ਇੱਥੋਂ ਸ਼ੁਰੂ ਹੋਈ ਸੀ। ਤੇ ਜਿਨ੍ਹਾਂ ਨੇ ਡੈਮੋਕ੍ਰੇਸੀ ਲੈ ਕੇ ਆਏ, ਉਹਨਾਂ ਨੂੰ NSA ਲਾ ਕੇ ਅੰਦਰ ਸੁੱਟਤਾ। ਹੁਣ ਕਾਰਨ ਕੀ ਸੀ? ਭਾਈ ਅੰਮ੍ਰਿਤਪਾਲ ਹੋਰਾਂ ਨੇ ਇੰਨਾ ਹੀ ਸਵਾਲ ਕੀਤਾ ਸੀ ਸਾਰਿਆਂ ਨੇ ਕਿ ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ, ਤੇ ਇਹ ਚ ਗੁਨਾਹ ਕੀ ਕਰਤਾ ਸੀ? ਕੋਈ ਵੈਪਨ ਬਰਾਮਦ ਨਹੀਂ, ਕੋਈ ਇਹੋ ਜਿਹੀ ਚੀਜ਼ ਬਰਾਮਦ ਨਹੀਂ ਹੋਈ ਜਿਹਨੂੰ ਅਸੀਂ NSA ਲਾ ਦਈਏ। ਪਿਛਲੇ ਸਾਲ ਇੱਕ SSP ਨੇ ਕੀ ਕੀਤਾ, ਇੱਕ ਫਲੈਗ, ਇੱਕ ਖਬਰ ਦੇ ਵਿੱਚ ਫਲੈਗ ਦਿੱਤਾ ਕਿ ਇਹਦੇ ਤੇ ਖਾਲਿਸਤਾਨ ਦਾ ਨਾਅਰਾ ਲਿਖਿਆ ਹੈ, ਇਸ ਕਰਕੇ ਅਸੀਂ ਪਰਚਾ ਦਰਜ ਕਰਦੇ ਆ। ਤਾਂ ਮੈਂ ਉਹ ਸਟੱਡੀ ਕੀਤੀ, ਪਤਾ ਕੀਤਾ, ਤਾਂ ਮੈਂ ਇਹਦਾ ਜਵਾਬ ਦਿੱਤਾ ਕਿ ਬੀਬੀ, ਇਹ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਫਲੈਗ ਸੀ ਜਿਹਦੇ ਤੇ ਸਰਕਾਰੇ ਖਾਲਸਾ ਲਿਖਿਆ ਸੀ। ਤਾਂ ਹਾਲਾਤ ਕੀ ਬਣੇ? ਇੱਕ ਹਫ਼ਤੇ ਦੇ ਬਾਅਦ ਉਸ ਪੁਲਿਸ ਅਫਸਰ ਨੇ ਸੌਰੀ ਫੀਲ ਕੀਤੀ, ਮਾਫੀ ਮੰਗੀ ਕਿ ਮੈਨੂੰ ਪਤਾ ਹੀ ਨਹੀਂ ਸੀ। ਹੁਣ ਦੇਖੋ ਇਹਨਾਂ ਦੀ ਸੁਰਤ ਕੀ ਹੈ। ਸੁਰਤ ਇਹ ਹੈ ਕਿ ਜੇ ਕੋਈ ਉਰਦੂ ਲਿਖਿਆ ਹੈ, ਉਹ ਪੰਜਾਬ ਦੇ ਵਿੱਚ ਗੁਰੂ ਘਰ ਦਾ ਫਲੈਗ ਹੈ, ਤੇ ਮੰਨ ਲਓ ਉਹਦੇ ਤੇ ਖਾਲਿਸਤਾਨ ਹੀ ਲਿਖਿਆ ਹੋਵੇ, ਵਾਹ ਅਫਸਰੋ, ਕਾਹਦੀ ਤੁਹਾਡੀ ਇਨਵੈਸਟੀਗੇਸ਼ਨ ਹੈ? ਜਿਨ੍ਹਾਂ ਲਈ ਤੁਸੀਂ ਕਰਦੇ ਪਏ ਜੇ ਨਾ, ਸਮਾਂ ਆ ਗਿਆ, ਉਹਨਾਂ ਨੇ ਤੁਹਾਨੂੰ ਪੱਛਮੀ ਬੰਗਾਲ 'ਚ ਜਵਾਬ ਦੇ ਦਿੱਤਾ। ਉਹਨਾਂ ਨੇ ਤੁਹਾਡੇ ਚਿਹਰੇ ਵੇਖ ਕੇ ਤੁਹਾਨੂੰ ਅੱਤਵਾਦੀ ਡਿਕਲੇਅਰ ਕਰ ਦਿੱਤਾ। ਉਹਨਾਂ ਦੀ ਨਿਗਾਹ ਦੇ ਅੰਦਰ ਤੁਹਾਡੀ ਕੋਈ ਇੱਜ਼ਤ ਨਹੀਂ ਤੇ ਤੁਸੀਂ ਇੱਕ ਝੂਠੇ ਪਰਚੇ ਦਰਜ ਭਾਈ ਅੰਮ੍ਰਿਤਪਾਲ ਤੇ ਕਰਨ ਲੱਗੇ ਸੀ ਕਿ ਇਹ ਖਾਲਿਸਤਾਨ ਦਾ ਫਲੈਗ ਲਈ ਫਿਰਦਾ। ਇੱਕ ਫਲੈਗ ਹੋਰ ਸੀ ਜਿਹੜਾ ਮਹਾਰਾਜਾ ਜੀਂਦ ਦਾ ਫਲੈਗ ਸੀ, ਉਹ ਵੀ ਖਾਲਿਸਤਾਨ ਦੇ ਇਸ਼ੂ ਤੇ ਖੜਾ ਕਰਤਾ। ਸੋ ਇਸ ਹਿੰਦੁਸਤਾਨ ਦੀ ਹਕੂਮਤ ਦੀ ਸੋਚ ਕੀ ਆ ਸਾਡੇ ਪ੍ਰਤੀ? ਉਹ ਬਹਾਨਾ ਭਾਲਦੇ ਨੇ, ਉਹ ਬਹਾਨਾ ਭਾਲਦੇ ਨੇ, ਕੋਈ ਬਹਾਨਾ ਮਿਲੇ ਤੇ ਅਸੀਂ ਤੁਹਾਨੂੰ ਗੋਲੀ ਮਾਰੀਏ ਜਾਂ ਤੁਹਾਡੇ ਤੇ NSA ਲਾਈਏ। ਸੋ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ ਤੇ ਮੇਰੀ ਤਾਂ ਇਹ ਬੇਨਤੀ ਹੈ ਕਿ ਇਹਨਾਂ ਲੀਡਰਾਂ ਨੂੰ ਮਗਰੋਂ ਲਾਹ ਦਿਓ। ਲੀਡਰ ਉਹ ਹੈ ਜਿਹੜਾ ਤੁਹਾਡੇ ਆ ਕੇ ਬੋਲੇ, ਤੁਹਾਡੀ ਕੌਮ ਦਾ ਲੀਡਰ ਹੋਵੇ, ਚਾਹੇ ਦੋ ਜਾਂ ਚਾਰ ਹੀ ਹੋਣ। ਅਸੀਂ ਇਹ ਵਗ ਤੋਂ ਲੈਣਾ ਕੀ ਹੈ? ਜਦੋਂ ਬੰਦਾ ਮਰ ਜਾਂਦਾ, ਉਦੋਂ ਘਰ ਨੂੰ ਮੂੰਹ ਚੁੱਕ ਕੇ ਤੁਰ ਪੈਂਦੇ ਨੇ। ਸੋ ਅੱਜ ਸਾਡਾ ਜੇ ਪੰਜਾਬ ਦੇ ਵਿੱਚ ਅੱਜ ਸਾਡੇ ਇਹ ਹਾਲਾਤ ਹੋਏ ਨੇ ਤਾਂ ਸਾਡੇ ਸਿੱਖ ਲੀਡਰਾਂ ਦੀ ਦੇਣ ਹੈ, ਬਾਕੀਆਂ ਤੇ ਦੋਸ਼ ਮੈਂ ਘੱਟ ਦੇਣਾ, ਕਿਉਂਕਿ ਉਹਨਾਂ ਦੇ ਲੀਡਰ ਸੀ, ਮੈਂ ਦੱਸ ਕੇ ਹਟਿਆ, ਉਹਨਾਂ ਦੀ ਕੌਮ ਦੇ ਲੀਡਰ ਸੀ, ਉਹਨਾਂ ਨੇ ਆਪਦੀ ਕੌਮ ਨੂੰ ਬਚਾਇਆ। ਉਹਨਾਂ ਦੀ ਕੌਮ ਨੇ ਲੱਖਾਂ ਗੁਨਾਹ ਕੀਤੇ, ਤੜਫਾ ਤੜਫਾ ਕੇ ਬੱਚੇ ਮਾਰੇ 84 ਦੇ ਵਿੱਚ, ਉਹਨਾਂ ਲੀਡਰਾਂ ਨੇ ਆਪਦੀ ਕੌਮ ਦੀ ਮਦਦ ਕੀਤੀ। ਤੇ ਸਾਡੇ ਲੀਡਰਾਂ ਨੇ ਵਿਧਾਨ ਸਭਾ 'ਚ ਬੋਲਿਆ ਕਿ ਨਹੀਂ ਜੀ, ਇਹ ਤਾਂ NSA ਲੱਗਣੀ ਚਾਹੀਦੀ ਹੈ, ਇਹ ਤਾਂ ਅੱਤਵਾਦੀ ਹੈ। ਕਾਂਗਰਸੀਆਂ ਬੋਲਿਆ, ਅਕਾਲੀ ਬੋਲੇ, ਆਮ ਆਦਮੀ ਬੋਲੀ, ਤਾਂ ਅਸੀਂ ਤਾਂ ਉਹਨਾਂ ਦੇ ਮਗਰ ਤੁਰ ਪਏ। ਹੁਣ ਗੁਨਾਹ ਕਿਹਦਾ? ਗੁਨਾਹ ਤਾਂ ਸਾਡਾ ਆਪ ਦਾ ਹੀ ਹੈ। ਸੋ ਮੈਂ ਇੱਕ ਗੱਲ ਜ਼ਰੂਰ ਇਹ ਕਹੂੰਗਾ ਕਿ ਸਾਨੂੰ ਆਪਸ ਵਿੱਚ ਇਕੱਠੇ ਰਹਿਣਾ ਚਾਹੀਦਾ ਹੈ, ਸਾਨੂੰ ਇਹਨਾਂ ਲੀਡਰਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ। ਜਿਹੜਾ ਲੀਡਰ ਤੁਹਾਡੇ ਕੋਲ ਆਵੇ, ਉਹਨੂੰ ਪੁੱਛਿਆ ਜੇ ਜ਼ਰੂਰ ਕਿ NSA ਦੀ ਡੈਫੀਨੇਸ਼ਨ ਕੀ ਹੈ। ਜਿੱਦਣ 18 ਮਾਰਚ ਨੂੰ NSA ਲੱਗੀ ਸੀ, ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਪੰਜਾਬ ਦੇ ਅੰਦਰ ਕਿੰਨੇ ਕੁ ਬੰਦੇ ਬੋਲੇ ਸੀ ਪੰਜਾਬ 'ਚ? ਸਾਰੇ ਚੁੱਪ ਕਿ ਹਾਂ ਜਾਂ ਅੰਦਰ ਚਲੇ ਜਾਵਾਂਗੇ, ਹਾਂ ਜਾਂ ਮਾਰੇ ਜਾਵਾਂਗੇ, ਤੇ ਗੋਲੀਆਂ ਤਾਂ ਫਿਰ ਵੀ ਵੱਜਣੀਆਂ ਨੇ। ਮੈਂ ਪਿੱਛੇ ਜਿਹੇ ਕਿਹਾ ਸੀ ਕਿ ਸਿੱਖੋ, ਤੁਹਾਡੇ ਤੇ 1984 ਪੰਜਾਬ 'ਚ ਆਉਣੀ ਹੈ। ਉਹ ਵੇਖੋ, ਹਰਿਆਣੇ ਦੇ ਵਿੱਚ ਅੱਧਾ ਕਿਲੋਮੀਟਰ ਆ ਕੇ ਤੁਹਾਡੇ ਤੇ ਗੋਲੀਆਂ ਚਲਾ ਕੇ ਗਏ ਨੇ। ਜੈ ਸ਼੍ਰੀ ਰਾਮ ਦਾ ਨਾਅਰਾ ਲਾ ਕੇ ਉਹਨਾਂ ਨੇ ਤੁਹਾਡੇ ਮੁੰਡੇ ਮਾਰੇ ਨੇ ਤੇ ਚੁੱਕ ਕੇ ਲੈ ਕੇ ਚਲੇ। ਐਦੂੰ ਤੇ ਕੀ ਹੋਵੇਗਾ? ਤੇ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਤੋਂ 302 ਦਾ ਪਰਚਾ ਨਹੀਂ ਸਰਿਆ। ਜੇ ਬਹਿਬਲ ਕਲਾਂ 'ਚ ਅਸੀਂ 302 ਦੀ ਗੱਲ ਕਰਦੇ ਆ ਤੇ ਫਿਰ ਉੱਥੇ ਕਿਉਂ ਨਹੀਂ ਕਰਦੇ? ਖੱਟੜ ਮੁੱਖ ਮੰਤਰੀ ਇਸ ਦਾ ਜ਼ਿੰਮੇਵਾਰ, ਉੱਥੋਂ ਦਾ DGP ਜ਼ਿੰਮੇਵਾਰ, ਉਸ ਹਲਕੇ ਦਾ SSP ਜ਼ਿੰਮੇਵਾਰ, ਉੱਥੋਂ ਦਾ SHO ਜ਼ਿੰਮੇਵਾਰ। ਜੇ ਇੱਥੇ ਉਹ ਮੁਲਜ਼ਮ ਬਣ ਸਕਦੇ ਨੇ ਤੇ 8 ਦਿਨ ਤੋਂ ਉੱਥੇ ਪਤਾ ਸੀ ਕਿ ਇੱਥੇ ਹਾਲਾਤ ਬਣੇ ਹੋਏ ਨੇ, ਪਰਚਾ ਦਰਜ ਕਿਉਂ ਨਹੀਂ ਹੁੰਦਾ? ਹੁਣ ਕਾਰਨ ਕੀ ਹੈ? ਮਰਨ ਵਾਲਾ ਇੱਕ ਸ਼ੁਭਕਰਨ ਸਿੰਘ ਸੀ।
ਮਾਫ ਕਰਨਾ, ਜੇ ਉਹਦੇ ਮਗਰ ਨਾ ਕੋਈ ਹੋਰ ਹੁੰਦਾ ਤੇ ਮੈਂ ਕਹਿੰਦਾ ਕਿੱਡਾ ਮਰਜ਼ੀ ਬੰਦਾ ਹੁੰਦਾ, ਉਹਦੇ ਤੇ ਪਰਚਾ ਦਰਜ ਹੁੰਦਾ, ਚਾਹੇ ਦੂਜੀ ਕੌਮ ਦੇ 50 ਬੰਦੇ ਮਾਰਨੇ ਪੈਂਦੇ, ਉਹਨਾਂ ਨੇ ਮਾਰ ਦੇਣੇ ਸੀ ਉੱਥੇ ਉਸ ਵਕਤ। ਪਰ ਸਾਡੀ ਬਦਕਿਸਮਤੀ ਹੈ, ਸਾਡੇ ਨਾ ਪੁਲਿਸ ਅਫਸਰ, ਨਾ ਦੂਸਰੇ ਅਫਸਰ, ਨਾ ਸਾਡੇ ਲੀਡਰ, ਜਿਨ੍ਹਾਂ ਨੇ ਆਪਦੀ ਕੌਮ ਨੂੰ ਸਮਝਿਆ, ਹਮੇਸ਼ਾ ਹਿੰਦੁਸਤਾਨ ਦੀ ਬਹੁ ਗਿਣਤੀ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਖੁਸ਼ ਕਰਨ 'ਚ ਲੱਗੇ ਰਹੇ, ਜੋ ਕਿਸੇ ਵਕਤ ਅੰਗਰੇਜ਼ਾਂ ਦੇ ਵਕਤ ਹੋਇਆ ਸੀ। ਅੰਗਰੇਜ਼ਾਂ ਦੇ ਵਕਤ ਵੀ ਇਹੀ ਹੋਇਆ। ਉਦੋਂ ਵੀ ਬੱਬਰਾਂ ਨੂੰ ਮਰਾਉਣ ਦੇ ਲਈ ਸਾਡੇ ਜੈਲਦਾਰ, ਸਾਡੇ ਟੋਟਲ ਜਲੰਧਰ ਤੇ ਹੁਸ਼ਿਆਰਪੁਰ ਸਾਈਡ ਤੋਂ ਜਿੰਨੇ ਬੱਬਰਾਂ ਦਾ ਨੁਕਸਾਨ ਉਹਨਾਂ ਨੇ ਕੀਤਾ ਸੀ, ਅੱਜ ਉਹੀ ਜੈਲਦਾਰ ਨੇ ਜਿਹੜੇ ਅੱਜ ਸਾਨੂੰ ਮਾਰਨ 'ਚ ਫੇਰ ਤੁਲੇ ਹੋਏ। ਸੋ ਮੇਰੀ ਬੇਨਤੀ ਇਹ ਹੈ, ਅਸੀਂ ਨਾਲ ਇਕੱਠੇ ਰਹੀਏ। ਹੁਣ ਸਾਡੇ ਕੋਲ ਟਾਈਮ ਹੈ, ਇਲੈਕਸ਼ਨ ਆ ਚੁੱਕੇ ਨੇ, ਹੁਣ ਲੋੜ ਇਹਨਾਂ ਨੂੰ ਪੈਣੀ ਹੈ ਸਾਡੀ, ਸਾਨੂੰ ਇਹਨਾਂ ਦੀ ਲੋੜ ਨਹੀਂ ਪੈਣੀ। ਸੋ ਮੈਂ ਇੰਨਾ ਕਹਿੰਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ। ਬਾਕੀ ਮੈਂ ਸਾਡੇ ਅਫੀਸਰ ਨੂੰ ਕਹਿਣਾ ਕਿ ਕਾਨੂੰਨ ਨੂੰ ਹੱਥ 'ਚ ਲੈ ਕੇ ਗਲਤ ਨਾ ਕਰਿਆ ਜੇ। ਦੇਖੋ, ਜਿਨ੍ਹਾਂ ਲਈ ਕਰਦੇ ਜੇ, ਉਹ ਤੁਹਾਨੂੰ ਅੱਤਵਾਦੀ ਸਮਝਦੇ ਨੇ। ਇੰਨਾ ਮੈਂ ਕਹਿੰਦਾ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।